ਜੀ ਆਪਣਾ ਦੇਖੋ ਕਿੰਨੀ ਉਚਾਈ ਤੇ ਬਣਿਆ Luxury Tree House। ਆਹ ਵਾ Tree House ਦੀ ਬਾਲਕਨੀ। ਇੱਥੇ ਜਿਵੇਂ ਮਰਜ਼ੀ ਆਪਾਂ ਚਾਹ ਪੀ ਸਕਦੇ ਆ, ਕੋਈ ਵੀ ਖਾਣਾ ਖੂਣਾ ਬਹਿ ਕੇ ਖਾ ਸਕਦੇ ਆ। Hi guys, welcome back to new vlog. ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਵੀਡੀਓ 'ਚ Tree House ਬਣਾਇਆ ਸੀਗਾ ਤੇ Tree House ਨੂੰ ਬਹੁਤ ਲੋਕਾਂ ਨੇ ਘੱਟ ਦੇਖਿਆ, ਜਰੂਰ ਦੇਖਿਓ, ਬਹੁਤ ਘੈਂਟ ਬਣਿਆ। ਪਰ ਹੁਣ ਅਸੀਂ ਬਣਾਉਣ ਲੱਗੇ ਆ Tree House with balcony, ਨਾਲ ਬਾਲਕਨੀ ਵੀ ਬਣਾਉਣ ਲੱਗੇ ਆ, ਚਾਹ ਚੁ ਪੀਣ ਲਈ, ਬਹਿਣ ਲਈ ਵਧੀਆ ਉੱਥੇ ਖੁੱਲੀ ਜਗ੍ਹਾ ਤੇ। ਤੇ ਉੱਥੇ ਆਪਾਂ ਘਾਹ ਵਗੈਰਾ ਵੀ ਟਿਕਾਵਾਂਗੇ ਤੇ ਅੰਦਰ ਡੈਕੋਰੇਸ਼ਨ ਵੀ ਕਰਾਂਗੇ, ਰੰਗ ਵੀ ਕਰਾਂਗੇ Tree House ਨੂੰ।
ਅੰਦਰੋਂ ਡੈਕੋਰ ਕਰਾਂਗੇ।
ਥੋੜਾ ਜਿਹਾ ਵੱਖਰਾ ਲੁੱਕ ਆ ਜਾਣੀ, ਬਹੁਤ ਸੋਹਣੀ ਲੱਗਣੀ। ਨਾਲੇ Tree House ਬਾਹਰ ਬਹਿਣ ਨੂੰ ਵੀ ਜਗ੍ਹਾ ਬਣ ਜੂਗੀ। ਇਸ ਕਰਕੇ ਅੱਜ ਆਪਾਂ ਬਣਾਉਣ ਲੱਗੇ ਆਂ ਬਾਲਕਨੀ ਤੇ ਅਸੀਂ ਸਮਾਨ ਲੈ ਕੇ ਆਏ। ਦੇਖੋ ਇੱਧਰ, ਅੱਗੇ ਆਪਾਂ ਪੈਸਾ ਬਹੁਤ ਲਾ ਚੁੱਕੇ ਹਾਂ Tree House ਤੇ, ਇਸ ਕਰਕੇ ਅਸੀਂ ਸੋਚਿਆ ਵੀ ਆਹ ਜਿਹੜਾ ਸਮਾਨ ਲੈ ਕੇ ਆਏ ਨਾ, ਘਰੋਂ ਫ੍ਰੀ ਲੈ ਕੇ ਆਏ, ਮਤਲਬ ਫ੍ਰੀ ਦਾ ਸਾਰਾ ਸਮਾਨ, ਫ੍ਰੀ ਵਿੱਚ ਬਾਲਕਨੀ ਬਣਾਵਾਂਗੇ। ਆਹ ਸਾਰਾ ਕੁਝ ਆਪਾਂ ਲਿਆਂਦਾ ਵਾ, ਪੈਪ ਵਗੈਰਾ, ਆਪਦਾ ਹੀ ਸਮਾਨ ਯੂਜ਼ ਕਰਕੇ ਬਾਲਕਨੀ ਬਣਾਉਣੀ ਤੇ ਘੈਂਟ ਵੀ ਬਣਾਵਾਂਗੇ।
ਆ ਆਪਦਾ ਹੀ ਸਮਾਨ ਆ।
ਸਭ ਤੋਂ ਪਹਿਲਾਂ ਆਪਾਂ ਬਾਲਕਨੀ ਲਈ ਦੋ ਬਾਂਸ ਕੱਢ ਲਾਂਗੇ ਤੇ ਪਹਿਲਾਂ ਆਪਾਂ ਟੋਏ ਕੱਢ ਲੈਣੇ ਆ। ਇੱਥੇ ਟੋਆ ਕੱਢ ਕੇ ਇੱਕ ਇੱਧਰ ਬਾਂਸ ਕੱਢ ਦੇਣਾ ਵਾ, ਕਿਉਂਕਿ ਇਧਰੋਂ ਸਪੋਰਟ ਨਹੀਂ ਹੈਗੀ। ਬਾਕੀ ਸਾਰਾ Tree House ਜ਼ਿਆਦਾਤਰ ਟਰੀ ਤੇ ਆ, ਤੇ ਬਾਕੀ ਇਧਰੋਂ ਥੋੜੀ ਜਿਹੀ ਸਪੋਰਟ ਆਪਾਂ ਥੱਲਿਓਂ ਲੈਣੀ ਪੈਣੀ ਆ ਤੇ ਬਾਕੀ ਸਪੋਰਟ ਆਪਾਂ ਨੂੰ Tree House ਤੋਂ ਹੀ ਲੈ ਲੈਣੀ ਆ। ਉਧਰ ਆਪਾਂ ਨੂੰ ਕੁਝ ਨਹੀਂ ਕਰਨ ਦੀ ਲੋੜ, Tree House ਤੋਂ ਲੈ ਕੇ ਸਪੋਰਟ ਬਾਲਕਨੀ ਉੱਥੋਂ ਖੜੀ ਹੋ ਜੂਗੀ। ਬਾਂਸ ਕੱਢ ਲੈਣੇ ਚੰਗੀ ਤਰ੍ਹਾਂ। ਬੇਸ ਜਿਹੜਾ ਉਹ ਤਿਆਰ ਹੁੰਦਾ ਪਿਆ ਇੱਥੇ, ਤੇ ਬੇਸ ਲਈ ਆਪਾਂ ਆਹ ਚੀਜ਼ਾਂ ਦੇਖੋ ਗੱਡ ਲਈਆਂ ਵਾ, ਸਪੋਰਟਾਂ ਪਿੱਛੋਂ ਲੈ ਲਈਆਂ ਤੇ ਪਰੇ ਵਾਂਸ ਗੰਢ ਲਏ, ਪਰੇ ਇਧਰੋਂ ਵੀ ਸਪੋਰਟਾਂ ਲੈ ਲਈਆਂ। ਆਹ ਵੇ ਚੜਦਾ ਸੀ, ਇਸ ਕਰਕੇ ਨੂੰ ਵੜਨਾ ਪੈਣਾ।
ਓਏ ਓਏ, ਮੇਰੇ ਤੇ ਪੂਰਾ ਡਿੱਗ ਚੱਲਿਆ। ਹਾਂ ਹਾਂ ਹਾਂ, ਪੀਨਟ ਬਟਰ ਤੇ ਵੀ।
ਪਰੇ ਹੋ ਜਾ,
ਰੋਕ ਰੋਕ ਰੋਕ, ਇੱਕ ਮਿੰਟ, ਆਵੇ ਉੱਠਣ ਲੱਗਿਆ।
ਹੋ ਜਾ, ਹੋ ਜਾ, ਹੋ ਜਾ ਪਰੇ, ਹੋ ਜਾ, ਹੋ ਜਾ, ਹੋ ਜਾ ਪਰੇ, ਪੂਰਾ ਡਿੱਗਣਾ ਹੀ ਡਿੱਗਣਾ ਫਿਰ।
ਢੱਕਣ ਦੇ ਓਏ। ਆਵੇ ਹੋਣ ਲੱਗਿਆ।
ਚਲੋ ਵੀ ਇੱਧਰ ਆਪਣੇ ਜਿਹੜੇ ਬੰਦੇ ਆ ਉਹਨਾਂ ਨੂੰ ਭੁੱਖ ਲੱਗ ਗਈ, ਇਹਨੇ ਤਾਂ ਕੱਖ ਨਹੀਂ ਕੀਤਾ ਆ, ਇਹਨੇ ਮੜਾਇਆ ਕਰਾਇਆ ਤੇ ਇਹ ਖਾਣ ਬਹਿ ਗਿਆ ਰਾਸ਼ਨ। ਇਹਨੇ ਹੁਣ ਸੌ ਜਾਣਾ ਉੱਪਰ Tree House ਦੇ ਅੰਦਰ ਵੜ ਕੇ। ਭਰਾਵਾ ਆਇਆ ਜਲਦੀ ਕਰ, ਖਾ ਲਾ ਰਾਸ਼ਨ।
ਤੂੰ ਨਹੀਂ ਖਾਣਾ?
ਨਹੀਂ ਨਹੀਂ, ਮੈਂ ਨਹੀਂ ਖਾਣਾ,
ਹੁਣ ਆਪਾਂ ਰੱਖਣ ਲੱਗੇ ਗਾਇਸ ਬੇਸ।
ਡਰ ਵੀ ਲੱਗਦਾ, ਉੱਚੀ ਥਾਂ ਵਾ ਤੇ ਡਿੱਗ ਡੁੱਗੀ ਨਾ ਜਾਈਏ, ਕਿਉਂਕਿ ਹੁਣ ਬੇਸ ਜਿਹੜਾ ਵਾ ਇਹ ਆ ਬਾਲਕਨੀ ਦਾ ਬੇਸ, ਤੇ ਆਪਣੇ ਜਿਹੜਾ ਬੂਹਾ ਬਚਿਆ ਸੀਗਾ ਪੁਰਾਣੇ ਘਰ ਦਾ, ਤੇ ਅਸੀਂ ਸੋਚਿਆ ਫ੍ਰੀ ਦੇ ਵਿੱਚ ਬਾਲਕਨੀ ਬਣਾਈਏ। ਹੁਣ
ਹੂੰ ਤੇਰੀ ਉੱਚੀ ਨੀਵੀਂ ਬਹੁਤ ਹੀ ਪੌੜੀ।
ਨਾ ਲੈ, ਵਾਓ, ਹਾਂ ਇੱਕ ਮਿੰਟ ਹੁਣ ਨਾ ਕਿਵੇਂ ਆ?
ਬਹੁਤ ਵਧੀਆ ਆ।
ਹਾਂ, ਥੱਲੇ ਦੀ ਆਪਾਂ ਸਪੋਰਟ ਕੱਢ ਦੇਣੀ ਆ ਤਾਂ ਕਿ ਉਹ ਉਹਦੇ ਉੱਤੇ ਵੀ ਟਿਕ ਸਕੇ, ਸਮਝ ਗਏ? ਚਲੋ ਬਈ ਦੇਖੋ ਸਾਡਾ ਜਿਹੜਾ ਬੇਸ ਆ ਜਿਹੜਾ ਕਿ ਬਾਲਕਨੀ ਦਾ, ਉਹ ਆਪਾਂ ਤਿਆਰ ਕਰ ਲਿਆ, ਬਹੁਤ ਪੱਕਾ ਕਰ ਲਿਆ। ਬਾਕੀ ਆਪਾਂ ਇਹਨੂੰ ਹੋਰ ਚੰਗੀ ਤਰ੍ਹਾਂ ਪੱਕਾ ਕਰ ਲਈ, ਰੱਸੀਆਂ ਵਗੈਰਾ ਸਾਰਾ ਕੁਝ ਸਮਾਨ ਲੈ ਕੇ ਆਏ ਆ। ਤਾਂ ਆਪਾਂ ਅੱਜ ਜਿਹੜਾ ਵਾ Tree House ਨੂੰ, ਸਾਹ ਚੜ ਜਾਂਦਾ, ਪਾਣੀ ਪੀਣਾ ਅਜੇ। ਤੇ ਆਹ ਜਿਹੜਾ ਆਪਾਂ Tree House ਨੂੰ ਅੱਜ ਰੰਗ ਵੀ ਕਰ ਦੇਣਾ ਵਾ, ਲਾਲ ਕਲਰ ਦਾ, ਰੈੱਡ ਕਲਰ ਦਾ ਰੰਗ ਕਰਾਂਗੇ Tree House ਨੂੰ, ਤੇ ਨਾਲ ਬਾਲਕਨੀ ਆ, ਇਹਨੂੰ ਵੀ ਆਪਾਂ ਇਹ ਰੰਗ ਰੂੰਗ ਕਰਕੇ ਪੱਕਾ, ਤੇ ਇੱਥੇ ਆਪਾਂ ਘਾਹ ਘੂ ਲਾਵਾਂਗੇ, ਬੜੀ ਘੈਂਟ ਬਣਾਵਾਂਗੇ, ਤੇ ਇੱਥੇ ਕੁਰਸੀਆਂ ਵੀ ਟਿਕਾਵਾਂਗੇ, ਬਾਹਰ ਵਿਆਹ ਕਰਾਂਗੇ ਨਜ਼ਾਰਿਆਂ ਨਾਲ ਇਦਾਂ।
ਦੇਖੋ ਬਈ, ਏਦਾਂ ਕੋਈ ਹੈ ਡਰ ਇੱਥੇ ਵੀ? ਤੇ ਕਿੰਨਾ ਵਧੀਆ ਬਣਿਆ ਬਾਲਕਣੀ ਆਪਣੀ, ਬੜੀ ਵਧੀਆ ਤਿਆਰ ਹੋ ਜਾਣੀ ਇੱਥੇ। ਤੇ ਹਜੇ ਆਪਾਂ, ਓ ਯਾਰ, ਪਹਿਲਾਂ ਤਾਂ ਇਹਨੂੰ ਵੱਢ ਕੇ ਲਿਆ ਆੜ ਦੀ ਵਿੱਚ। ਹੁਣ ਮੈਂ ਕੱਲਾ ਵਾਂ ਤੇ ਜਿਹੜਾ ਲਾਪਰੀ ਸੀ ਉਹ ਸੌਂ ਗਿਆ ਤੇ ਘਰੇ ਚੱਲ ਗਿਆ, ਤੇ ਆਪਾਂ ਹੁਣ ਕੱਲਿਆਂ ਨੇ ਇੱਥੇ ਕਰਨਾ ਰੰਗ। ਤੇ ਆ ਆਪਣੇ ਕੋਲ ਸ਼ੀਸ਼ੀ ਆ, ਦੇਖੋ ਕਿੰਨਾ ਵਧੀਆ ਖੁੱਲਾ ਥਾਂ ਬਣ ਗਿਆ ਇੱਥੇ, ਜਿਵੇਂ ਮਰਜ਼ੀ ਬਹਿ ਜਾਓ, ਜਗ੍ਹਾ ਹੈਗੀ ਵਾਧੂ। ਹੁਣ ਅੱਗੇ ਦੇਖੋ ਅੰਦਰ ਬੈਠੇ ਸੀ Tree House ਦੇ, ਹੁਣ ਮੈਂ ਬਾਹਰ ਬੈਠਾ। ਇਹ ਆ ਆਪਾਂ ਥੋੜਾ ਪੈਟਰੋਲ ਕੱਢਿਆ, ਪੈਟਰੋਲ ਦੇ ਵਿੱਚ ਆਪਾਂ ਕਰਾਂਗੇ ਰੰਗ ਮਿਕਸ। ਇਹ ਅੱਜ ਆਪਾਂ ਨਾ ਆਹ Tree House ਨੂੰ ਰੰਗ ਵੀ ਕਰ ਦੇਣਾ। ਤੇ ਮੈਂ ਕਲਰ ਲੈ ਕੇ ਆਇਆ ਰੈੱਡ ਕਲਰ, ਰੈੱਡ ਕਲਰ ਘੈਂਟ ਲੱਗੂ Tree House ਦਾ। ਤੇ ਦੂਸਰਾ ਕਲਰ ਆ, ਦੂਸਰਾ ਕਲਰ ਲਿਆਇਆ ਗ੍ਰੀਨ, ਆਪਾਂ ਇਹ ਵੀ ਕਰਾਂਗੇ। ਦੋ ਕਲਰ ਲੈ ਕੇ ਆਏ ਆ। ਸਭ ਤੋਂ ਪਹਿਲਾਂ ਆਪਾਂ ਰੈੱਡ ਕਲਰ ਕਰੀਏ। ਤੇ ਇਹਦੇ 'ਚ ਆਪਾਂ ਥੋੜਾ ਜਿਹਾ ਪੈਟਰੋਲ ਪਾਇਆ ਵਾ, ਬਾਕੀ ਆਪਾਂ ਹੁਣ ਕਲਰ ਪਾਵਾਂਗੇ। ਇਹਨੂੰ ਪੱਟ ਗਈ ਕਾਦੇ ਨਾ ਇੱਥੇ ਹੈ ਨਹੀਂ। ਹਾਂ, ਮੈਂ ਸੋਚਿਆ ਦੇਖੋ ਰੈੱਡ ਕਲਰ ਸੋਹਣਾ ਲੱਗੂਗਾ ਕੀਤਾ ਹੋਇਆ ਇਹਨੂੰ, ਇਸ ਕਰਕੇ ਮੈਂ ਕਿਹਾ ਵੀ ਰੈੱਡ ਹੀ ਕਰਾਂਗੇ। ਚਲੋ ਇੱਕ ਵਾਰੀ ਇੰਨਾ ਇੱਕ ਦੀ ਲੋੜ ਆ ਮੇਰੇ ਹਿਸਾਬ ਨਾਲ, ਫਿਰ ਆਪਾਂ ਘੋਲ ਲਾਂਗੇ ਜੇ ਜ਼ਰੂਰਤ ਪਈ ਤਾਂ। ਹਵਾ ਚੱਲ ਪਈ ਬਈ ਠੰਡੀ ਠੰਡੀ, ਇੱਥੇ ਉੱਪਰ ਹਵਾ ਵੀ ਬਹੁਤ ਆਉਂਦੀ ਵਧੀਆ। ਲਓ ਜੀ, ਐਨ ਵਧੀਆ ਕਲਰ ਹੋ ਗਿਆ, ਦੇਖੋ ਕਿੱਡਾ ਸੋਹਣਾ ਲੱਗਦਾ ਪਿਆ। ਇਦਾਂ ਇਦਾਂ ਰੰਗ ਕਰਨਾ ਪੈਣਾ ਵਾ ਸਲੋ ਸਲੋ, ਕਿਉਂਕਿ ਇਹ ਚੀਜ਼ ਵਾ ਕੰਨ ਨੇ, ਇਹਨਾਂ ਤੇ ਇਦਾਂ ਰੰਗ ਹੋਣਾ ਵਾ ਇੱਕ ਇੱਕ ਕਰਕੇ, ਤਾਂ ਟਾਈਮ ਬਹੁਤ ਲੱਗੂਗਾ ਕਿਉਂਕਿ ਦੋ ਜਾਣੇ ਹੋਣ ਤਾਂ ਜਲਦੀ ਹੋ ਜਾਂਦਾ। ਲਓ ਜੀ, ਤੋਤੇ ਵੀ ਆ ਗਏ। ਸੋਹਣਾ ਬਹੁਤ ਲੱਗਣਾ ਦੇਖਿਓ ਥੱਲਿਓਂ ਜਦੋਂ ਹੋ ਗਿਆ। ਕੰਮ ਹੈਗਾ ਮਿਹਨਤ ਦਾ ਇਹ। ਉਦਾਂ ਇੱਥੇ ਰੰਗ ਕਰਨਾ ਬੜਾ ਔਖਾ ਹੈਗਾ, ਜੇ ਆਪਾਂ ਬਾਲਕਣੀ ਨਾ ਨਾ ਬਣਾਉਂਦੇ ਇੱਥੇ ਰੰਗ ਹੋਣਾ ਹੀ ਨਹੀਂ ਹੈਗਾ ਅੱਜ ਬਾਹਰਲੀ ਸਾਈਡ, ਕਿਉਂਕਿ ਇੱਥੇ ਨਾ ਤਾਂ ਪੌੜੀ ਨਾਲ ਲੱਗ ਕੇ, ਏਡੀ ਲੰਮੀ ਪੌੜੀ ਨਹੀਂ ਹੈਗੀ ਜਿਹੜਾ ਇੱਥੇ ਰੰਗ ਕਰ ਦਾਂਗੇ ਉਹ ਇੰਨੀ ਉਚਾਈ ਤੇ। ਤੇ ਇਹ ਬਾਲਕਣੀ ਤੇ ਬਹਿ ਕੇ ਅਰਮਾਨ ਨਾਲ ਆਪਾਂ ਰੰਗ ਕਰ ਸਕਦੇ ਹਾਂ। ਦੇਖੋ ਕਿੰਨਾ ਵਧੀਆ ਬਹਿ ਕੇ ਰੰਗ ਹੋਈ ਜਾਂਦਾ ਇੱਥੇ, ਤੇ ਨਾਲੇ ਇੱਕ ਬੰਦੇ ਨੂੰ ਸਪੋਰਟ ਮਿਲ ਜਾਂਦੀ। ਇੱਕ ਇੱਕ ਕਰਕੇ ਰੰਗ ਕਰਨਾ ਪੈਣਾ, ਜੇ ਦੋ ਜਾਣੇ ਹੁੰਦੇ ਫਿਰ ਅਸੀਂ ਜਲਦੀ ਕਰ ਲੈਣਾ। ਆਪਾਂ ਜਿਹੜਾ ਰੈੱਡ ਕਲਰ ਆ ਉਹ ਆਪਾਂ ਇਹਦੇ ਤੇ ਕਰਤਾ ਵਾ ਸਾਈਡ ਤੇ ਤੇ ਪਰੇ, ਤੇ ਉਹ ਜਿਹੜਾ ਉੱਪਰ ਆ, ਉੱਪਰ ਆਪਾਂ ਕਰਦੇ ਆ ਗ੍ਰੀਨ ਕਲਰ। ਉਹ ਉੱਪਰ ਆਪਾਂ ਕਰਨ ਲੱਗੇ ਆ ਗ੍ਰੀਨ ਕਲਰ। ਦੇਖਿਓ ਲੁੱਕ ਸਾਰੀ ਬਣ ਕੇ ਬਹੁਤ ਘੈਂਟ ਲੱਗਣਾ ਵਾ। ਤੇ ਉਹ ਰਹਿ ਗਿਆ ਬਸ ਥੋੜਾ ਥੋੜਾ ਰੈੱਡ ਕਲਰ ਕਰਨ ਵਾਲਾ ਰਹਿ ਗਿਆ, ਉਹ ਹੋ ਗਿਆ। ਤੇ ਦੇਖਿਓ ਆਪਣਾ Tree House.
ਤੇ ਅਸੀਂ ਸੋਚਿਆ ਆਹ ਜਿਹੜਾ ਰੰਗ ਕਰਨਾ ਬੜਾ ਔਖਾ ਹੋਇਆ ਸੀਗਾ, ਆਹ ਜਿਹੜਾ ਨਿੱਕੇ ਇੱਕ ਕਾਨੇ ਨੂੰ ਮੈਂ ਕੀਤਾ ਸੀ ਕੱਲ ਰੰਗ, ਤੇ ਅੱਜ ਮੈਂ ਸੋਚਿਆ ਵੀ ਆਪਾਂ ਆਹ ਜਿਹੜਾ ਗੇਟ ਆ, ਇਹਦਾ ਦਰਵਾਜ਼ਾ, ਇਹਨੂੰ ਵੀ ਆਪਾਂ ਰੰਗ ਰੈੱਡ ਹੀ ਕਰੀਏ ਤਾਂ ਕਿ ਸੋਹਣਾ ਲੱਗੂਗਾ। ਤੇ ਬਾਅਦ ਚ ਆਪਣਾ ਡੈਕੋਰੇਸ਼ਨ ਰਹਿਣੀ ਆ। ਤੇ ਆਪਾਂ ਸਮਾਨ ਲੈ ਕੇ ਆਏ ਹੋਏ ਆ ਇੱਥੇ, ਜੋ ਜੋ ਟਿਕਾਉਣਾ ਵਾ ਤੇ ਸਭ ਕੁਝ ਆਪਾਂ ਕਰਾਂਗੇ। ਤੇ ਇੱਥੇ ਆਪਾਂ ਪਹਿਲਾਂ ਆਪਾਂ ਰੰਗ ਕਰ ਲਈਏ ਜੋ ਵੀ ਆ ਸਾਰਾ। ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਰੈੱਡ ਕਲਰ, ਜੇ ਸੁੱਕ ਗਿਆ ਫਿਰ ਬੜਾ ਸੋਹਣਾ ਲੱਗਣਾ ਹਨਾ।
ਲਾਲ ਰੰਗ।
ਹੁਣੇ ਸੁੱਕ ਜਾਣਾ ਪੰਜਾਂ ਸੱਤਾਂ ਮਿੰਟਾਂ ਨੂੰ। ਪੀਂਦਾ ਬਹੁਤ ਆ, ਦੇਖੋ ਕਿੰਨਾ ਰੰਗ ਲੱਗ ਗਿਆ, ਪੀ ਜਾਂਦੀ ਆ।
ਇਹ ਨਾ ਪਲਾਈ ਰੰਗ ਵਾਕਈ ਬਹੁਤ ਪੀਂਦੀ ਆ।
ਹਾਂ,
ਡਬਲ ਕੋਟ ਕਰਨ ਲੱਗੇ ਹੁਣ ਅਸੀਂ, ਠੀਕ ਹੈ। ਲਾਲ ਹੋ ਗਿਆ ਰੰਗ।
Tree House ਇੱਕ ਵਾਰੀ ਫੇਰ ਆਪਣਾ ਬਣ ਕੇ ਵੱਖਰੇ ਤਰੀਕੇ ਨਾਲ ਤਿਆਰ ਹੋਇਆ ਵਾ। ਤੇ ਬਾਕੀ ਸਾਡੇ ਪੈਰਾਂ 'ਚ ਦੇਖੋ, ਆਪਾਂ ਹੁਣ ਜਿਹੜੀ ਬਾਲਕਨੀ ਉਹ ਵੀ ਬਣਾਈ ਆ ਖੜਨ ਨੂੰ। ਬਈ ਸਮਾਨ ਲੈ ਕੇ ਆਏ ਆ ਬਾਲਕਨੀ ਲਈ, ਜਿੱਥੇ ਆਪਾਂ ਬਾਲਕਨੀ 'ਚ ਬਹਿ ਕੇ ਚਾਹ ਚੂ ਪੀ ਸਕੀਏ, ਚਾਹ ਬਣਾਵਾਂਗੇ ਇੱਥੇ, ਬੜਾ ਕੁਝ ਕਰਾਂਗੇ। ਇੱਧਰ ਦੇਖੋ ਐ ਨੂੰ ਘੈਂਟ, ਇੱਧਰ Tree House ਵੀ ਦਿਖਦਾ ਪਿਆ। ਇੱਧਰ ਆਪਾਂ ਰੰਗ ਰੁੰਗ ਕੀਤਾ ਦੇਖੋ, ਪਰ ਇਹਨੂੰ ਗੇਟ ਘਮਾਈ ਬਈ, ਗੇਟ ਲਾ ਦੇ, ਬੂਹਾ ਲਾ ਦੇ। ਆਹ ਦੇਖੋ ਘੈਂਟ ਗੇਟ ਬਣ ਗਿਆ, ਆਪਾਂ ਕੁੰਡੀ ਵੀ ਲਾ ਦੇਣੀ।
ਜਾ ਬਈ ਅੰਦਰ ਜਾ।
ਦੇਖੋ ਕਿੱਡਾ ਸਿਰਾ ਲੱਗਦਾ ਪਿਆ।
ਅਰੇ ਜਿਓ ਭਰਾ,
ਅੰਦਰ ਆਪਾਂ ਬਣਾਉਣਾ ਬੈੱਡਰੂਮ।
ਪ੍ਰਾਹੁਣੇ ਆਉਣ ਵਾਲੇ ਆ, ਜਲਦੀ ਕਰ ਲਈਏ।
ਹਾਂ, ਤੇ ਬੈੱਡਰੂਮ ਆਏ ਆਪਣਾ ਜਿਹੜਾ ਕਿ ਤਿਆਰ ਹੁੰਦਾ ਪਿਆ। ਇਹ ਅੰਦਰ ਬੈੱਡਰੂਮ ਵੱਖਰੇ ਤਰੀਕੇ ਨਾਲ ਘੈਂਟ ਤਰੀਕੇ ਨਾਲ ਇਹਨੂੰ ਤਿਆਰ ਕਰਨ ਲੱਗਿਆ। ਤੇ ਸਮਾਨ ਸਮੂਨ ਵੀ ਇੱਥੇ ਟਿਕਾ ਦਾਂਗੇ ਐਤਕੀ। ਪਿਛਲੀ ਵਾਰੀ ਆਪਾਂ ਕੁਝ ਨਹੀਂ ਟਿਕਾਇਆ ਸੀ, ਪਰ ਐਤਕੀ ਆਪਾਂ ਸਮਾਨ ਸਮੂਨ ਸਾਰਾ ਕੁਝ ਰੱਖਾਂਗੇ ਇੱਥੇ। ਤੇ ਇੱਥੇ ਬਾਅਦ ਚ ਆਪਾਂ ਸੋਇਆ ਵੀ ਕਰਾਂਗੇ ਨਜ਼ਾਰੇ ਨਾਲ, ਤਾਂ ਇੱਥੇ ਬਾਹਰ ਬਹਿ ਕੇ ਨਜ਼ਾਰਿਆਂ ਨਾਲ ਬਾਲਕਨੀ 'ਚ ਚਾਹ ਪੀਵਾਂਗੇ। ਨਾ ਬਣ ਗਿਆ ਦੇਖੋ, ਲਗਜ਼ਰੀ ਬੈੱਡਰੂਮ ਤਿਆਰ ਹੋਣ ਡਿਆ। ਦੇਖੋ ਕਿੰਨਾ ਸੋਹਣਾ ਲੱਗਣ ਡਿਆ ਅੰਦਰੋਂ।
ਇੱਕ ਇੱਧਰ ਰੱਖ ਦੇ।
ਬਸ।
ਹਾਂ ਵੀ ਸੁੱਟ ਦੇ ਥੱਲੇ। ਅੱਛਾ,
ਜੀ ਆਪਣਾ ਦੇਖੋ ਕਿੰਨੀ ਉਚਾਈ ਤੇ ਬਣਿਆ ਲਗਜ਼ਰੀ Tree House. ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿੱਦਾਂ ਦਾ ਵਾ ਸਾਰਾ ਬਣਾਇਆ ਅਸੀਂ। ਤੇ ਦੇਖੋ ਬਈ ਆ ਆਪਣੀ ਬਾਲਕਣੀ ਦੇਖੋ ਬਈ ਕਿੰਨੀ ਸੋਹਣੀ ਲੱਗਦੀ ਪਈ ਬਾਲਕਣੀ। ਦੇਖੋ ਆਹ ਵਾ Tree House ਦੀ ਬਾਲਕਣੀ ਜਿੱਥੇ ਰੱਜੀ ਬੈਠੀ ਹੋਈ ਆ।
ਕਿੰਨੀ ਵਧੀਆ ਇੱਥੇ ਰੁੱਖ ਤੇ ਕੋਈ ਨਾ ਹੋਰ
ਇੱਥੇ ਜਿਵੇਂ ਮਰਜ਼ੀ ਆਪਾਂ ਚਾਹ ਪੀ ਸਕਦੇ ਆ, ਕੋਈ ਵੀ ਖਾਣਾ ਖੂਣਾ ਬਹਿ ਕੇ ਖਾ ਸਕਦੇ ਆ।
ਇੱਕ ਹੋਰ ਚੀਜ਼ ਕਰ ਸਕਦੇ ਇੱਧਰ ਆ ਰੁੱਖ ਤੇ ਕੁਝ ਡੈਕੋਰੇਟ ਵੀ ਕਰ ਸਕਦੇ ਆ।
ਛੋਟਾ ਜਿਹਾ ਟੇਬਲ ਹੋਵੇ ਤਾਂ ਕੁਝ ਵੀ ਕਰ ਸਕਦੇ ਆ। ਤੇ ਬਾਕੀ ਉਧਰ ਵੀ ਆਪਾਂ ਇੱਕ ਕੁਰਸੀ ਲਾਈ, ਉਧਰ ਵੀ ਬਹਿ ਸਕਦੇ ਆ। ਤੁਹਾਨੂੰ ਹੁਣ ਅੰਦਰੋਂ ਵਿਊ ਦਿਖਾਉਣੇ ਆ ਬਈ ਕਿਵੇਂ ਅਸੀਂ ਮਿਹਨਤ ਕਰਕੇ ਬਣਾਇਆ ਸਾਰਾ। ਹੁਣ ਆਪਾਂ ਤੁਹਾਨੂੰ ਅੰਦਰੋਂ ਦਿਖਾਉਣੇ ਅੰਦਰੋਂ ਕਿਵੇਂ ਦੇ। ਆਹ ਤਾਂ ਹੋ ਗਈ ਆਪਣੀ ਬਾਲਕਣੀ, ਇਹਦੇ ਤੇ ਆਪਾਂ ਇਦਾਂ ਬਹਿ ਸਕਦੇ ਆ। ਲਓ ਜੀ, ਮੈਂ ਵੀ ਬਹਿ ਗਿਆ ਤੇ ਇੱਧਰ ਰੱਜੀ ਬੈਠੀ ਆ। ਮਜ਼ਾ ਆਉਣ ਡਿਆ ਇੱਧਰ, ਹਵਾ ਦਾ ਮਜ਼ਾ ਖੁੱਲਾ ਦੇਖੋ ਮਾਹੌਲ ਹੈ।
ਬਹੁਤ ਬਾਹਰ ਬਾਹਰ ਤਾਂ ਵੱਖਰਾ ਹੀ ਆ, ਇੱਥੇ ਬਾਲਕਨੀ 'ਚ ਬਹਿ ਕੇ ਤਾਂ ਵੱਖਰਾ ਹੀ।
ਬਾਲਕਣੀ 'ਚ ਬਹਿ ਕੇ ਵੱਖਰਾ ਨਜ਼ਾਰਾ। ਅਸੀਂ ਬਾਲਕਣੀ ਹੋਰ ਵਧਾ ਦੇਣ ਲੱਗੇ ਸੀ, ਪਰ ਇੰਨੀ ਬਹੁਤ ਵੱਡੀ ਬਾਲਕਣੀ ਤੇ ਬਹੁਤ ਮਜ਼ੇਦਾਰ।
ਹਾਂ,
ਇੱਥੇ ਦੇਖੋ ਆਪਾਂ ਕਿੰਨਾ ਸੋਹਣਾ ਡੈਕੋਰੇਸ਼ਨ ਕੀਤੀ ਆ ਬਈ। ਬਾਹਰੋਂ ਬਾਹਰੋਂ ਤੁਹਾਨੂੰ ਇਦਾਂ ਦਿਖੂਗਾ, ਛੋਟਾ ਜਿਹਾ ਗੇਟ ਆਉਂਦਾ ਵਾ ਇੱਥੇ ਤੇ ਇਹਨੂੰ ਆਪਾਂ ਕਲਰ ਕੀਤਾ ਤੇ ਗੇਟ ਦੇ ਸਾਹਮਣੇ ਲੱਗਾ ਇੱਕ ਛੋਟਾ ਜਿਹਾ ਟਾਈਮ ਫੀਸ ਬਸ। ਤੇ ਇਹਨੂੰ ਆਪਾਂ ਖੋਲ ਕੇ ਚੱਲਦੇ ਆ ਅੰਦਰ ਤੇ ਆ ਅੰਦਰੋਂ ਦੇਖੋ ਬਈ ਲੁੱਕ ਕਿੱਦਾਂ ਦੀ ਆਉਣ ਡਈ ਸਾਰੇ ਦੀ। ਦੇਖੋ ਇਹ ਕਿੰਨਾ ਘੈਂਟ ਲੱਗਦਾ। ਉਹ ਉੱਥੇ ਟਾਈਮ ਫੀਸ ਲੱਗਾ ਹੋਇਆ ਵੱਡਾ, ਟਾਈਮ ਵੀ ਦੇਖ ਸਕਦੇ ਆ। ਟਾਈਮ ਸਹੀ ਆ ਤੇ ਟਾਈਮ ਵੀ ਦੇਖ ਸਕਦੇ ਤੁਸੀਂ ਕਿੰਨਾ ਹੋਇਆ ਵਾ।
ਬਿਲਕੁਲ। ਬਾਰਾਂ ਵਜਣ ਵਾਲੇ ਆ।
ਤੇ ਬਾਕੀ ਇੱਧਰ ਦੇਖੋ ਕਿੰਨਾ ਵਧੀਆ ਅੰਦਰ ਵੀ ਗ੍ਰੀਨ ਗਰਾਸ ਲਗਾਇਆ ਵਾ। ਤਾਂ ਇੱਥੋਂ ਐਂਟਰੀ ਆ ਬੈੱਡਰੂਮ ਦੀ, Tree House ਤੇ ਬੈੱਡਰੂਮ ਦੀ। ਬਿਜਲੀ ਦਾ ਵੀ ਬੰਦੋਬਸਤ ਐ ਨੂੰ ਕੀਤਾ ਹੋਇਆ, ਦੇਖੋ ਕਿੱਡਾ ਵਧੀਆ ਲੱਗਦਾ। ਇੱਥੇ ਬੰਦਾ ਅੰਦਰ ਰਮਾਨ ਨਾਲ ਆਰਾਮ ਕਰ ਸਕਦਾ, ਹਵਾ ਪਿੱਛੋਂ ਐ ਨਜ਼ਾਰੇਦਾਰ ਆਉਂਦੀ ਆ ਤੇ ਬਹੁਤ ਸੋਹਣਾ ਬਈ ਬਣਿਆ ਵਾ, ਤੁਸੀਂ ਦੇਖ ਹੀ ਸਕਦੇ ਆ। ਤੇ ਬੂਹਾ ਲਾਓ ਤੇ ਅੰਦਰ ਰਮਾਨ ਨਾਲ ਬਹੋ। ਇੱਥੋਂ ਲੌਕ ਕਰ ਦੋ। ਲਓ ਜੀ, ਆ ਬੂਹਾ ਲੌਕ ਹੋ ਗਿਆ ਤੇ ਅੰਦਰ ਉਹ ਦੇਖੋ ਹਵਾਦਾਰੀ 'ਚ ਬੈਠਾ ਅਸੀਂ।
ਨਹੀਂ ਤਾਂ ਉਹ ਮੈਟ ਵੀ ਰੱਖਿਆ, ਉਹ ਦਿਖਾਇਆ ਹੀ ਨਹੀਂ ਤੂੰ।
ਪਾਣੀ ਪੂਣੀ ਪੀਣ ਲਈ ਰੱਖਿਆ ਵਾ ਸਾਹਮਣੇ, ਤੁਸੀਂ ਦੇਖ ਸਕਦੇ ਹੋ ਉੱਥੇ ਟੰਗਤਾ ਵਾ ਪਾਣੀ, ਜਦੋਂ ਪੀਣ ਦਾ ਜੀ ਕੀਤਾ ਉੱਥੋਂ ਚੱਕ ਲਓ।
ਚਲੋ ਗਾਇਸ, ਜਸਕਰਨ ਹੁਣਾਂ ਦੀ ਮੈਂ ਪੌੜੀ ਲਾ ਕੇ ਇੱਧਰ ਕਰਤੀ ਆ, ਹੁਣ ਇਹਨਾਂ ਨੂੰ ਥੋੜਾ ਜਿਹਾ ਪਰੇਸ਼ਾਨ ਕਰਦੇ ਆ, ਠੀਕ ਆ ਜੀ।
ਯਾਰ ਲਾ ਦੇ ਪੌੜੀ।
ਨੱਚ ਕੇ ਦਿਖਾਈ ਜਿਵੇਂ ਤੂੰ ਨੱਚਦਾ ਸੀ।
ਬੜਾ ਵਧੀਆ।
ਚਲੋ ਗਾਇਸ, ਜਿਹੜਾ ਇੱਥੇ ਮਜ਼ਾ ਨਾ ਉੱਪਰ ਆਣ ਕੇ ਤੁਹਾਨੂੰ ਇੱਥੋਂ ਨਹੀਂ ਪਤਾ ਲੱਗਦਾ ਹੋਣਾ।
ਹਵਾ ਚੱਲੀ ਜਾਂਦੀ, ਹਵਾ ਆਈ ਜਾਂਦੀ।
ਜਾ ਓਏ ਪੌੜੀ ਲਾਤੀ ਨਾ ਚੋਰਾ।
ਇਹਨੇ ਹੁਣ ਪੰਗਾ ਪਾਤਾ।
ਲਾ ਦੇ ਲਾ
ਇਹਨਾਂ ਨੂੰ ਹੁਣ ਆਪਾਂ ਪੌੜੀ ਨਹੀਂ ਦੇਣੀ।
ਨਾ ਦੇ। ਵਾਹ, ਇੱਥੇ ਵੀ ਨਜ਼ਾਰਾ ਵੇ, ਪੰਛੀ ਬੋਲਦੇ ਆ।
ਛਾਲ ਮਾਰ ਕੇ ਓਏ ਚਲੇ ਚ ਪਾਣੀ।
ਵੇ ਵੇਖੀ, ਸੋਚੀ ਅਸੀਂ ਪੰਛੀਆਂ ਦੇ ਵਿੱਚ ਆ, ਇੱਕ ਕੁਦਰਤ ਦੇ ਵਿੱਚ।
ਹਾਂ, ਜੇ ਮੈਂ ਛਾਲ ਮਾਰਾਂ ਮੈਂ ਬਚ ਜੂ?
ਸੋ ਪਤਾ ਨਹੀਂ, ਨਹੀਂ ਬਚਣਾ, ਧੌਣ ਟੁੱਟ ਜਾਣੀ।
ਧੌਣ ਹੀ ਟੁੱਟਣੀ ਫਿਰ ਕੀ।
ਪੰਛੀਆਂ ਦੀ ਆਵਾਜ਼ ਸੁਣੋ ਗਾਇਸ, ਪਹਿਲਾਂ ਸੁਣੋ ਸ਼ਾਂਤੀ ਨਾਲ, ਕੁਦਰਤ ਦੀ ਆਵਾਜ਼ ਸੁਣੋ ਇੱਕ ਵਾਰੀ।
ਹੂੰ
ਵਾਹ, ਮਜ਼ਾ। ਇੱਥੇ ਦੇਖੋ, ਸੌਂ ਵੀ ਸਕਦੇ ਆ।
ਇੱਧਰਲੇ ਬੰਨੇ ਹਵਾ, ਇੱਧਰਲੇ ਬੰਨੇ ਆ, ਇਹ ਹੋਇਆ ਹੋਇਆ।
ਚਲੋ ਗਾਇਜ਼, ਇਹ ਇਦਾਂ ਬੈਠੇ ਹੋਏ ਦੇਖੋ ਬਈ।
ਹਾਂ,
ਓਏ ਮਜ਼ਾ ਯਾਰ, ਇੱਥੇ ਜਿੱਦਾਂ ਆ ਜਾਓ, ਚਾਹ ਪੀਓ, ਵਾ ਇੱਥੇ ਬਣਾ ਕੇ ਰੱਖੀ। ਇਹ ਕੀ? ਇਹ ਤੇ ਇੱਕ ਲਗਜ਼ਰੀ ਚੀਜ਼ ਬਣਾਈ ਗਾਇਸ ਅਸੀਂ ਪਹਿਲੀ ਵਾਰੀ। ਇਹ ਸੀਗਾ ਅੱਗੇ ਘਰ ਤੋਂ ਬਾਹਰ ਨਹੀਂ ਬਹਿ ਸਕਦੇ, ਹੁਣ ਅਸੀਂ ਘਰ ਤੋਂ ਬਾਹਰ ਵੀ ਬਹਿ ਸਕਦੇ ਇਦਾਂ ਐ ਨਜ਼ਾਰੇ ਨਾਲ।
ਹੂੰ
ਬੰਨੇ ਬੰਨੇ ਅਸੀਂ ਆਪ ਹੀ ਨਹੀਂ ਲਾਇਆ ਸੀ ਕਿ ਹਵਾ ਆਵੇ।
ਜੇ ਤੁਸੀਂ ਇਸ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਫਿਰ ਅਸੀਂ ਇਹਨੂੰ ਪ੍ਰੋਪਰ ਕਰਾਂਗੇ।
ਨਹੀਂ, ਪ੍ਰੋਪਰ ਤਾਂ ਨਹੀਂ ਕੀਤਾ, ਉਹ ਸਾਈਡਾਂ ਤੇ ਕਿਉਂ ਨਹੀਂ ਲਾਏ, ਇਹ ਵੀ ਰੀਜ਼ਨ ਆ। ਫਿਰ ਨਾ ਹਵਾ ਦਾ ਅਸੀਂ ਕਿਹਾ ਵੀ ਹਵਾ ਵੀ ਪ੍ਰੋਪਰ ਖੁੱਲੀ ਆਵੇ, ਐਦਾਂ ਘੈਂਟ ਲੱਗਦਾ ਹਵਾ ਹੁਵਾ ਦਾ ਨਜ਼ਾਰਾ। ਇੱਥੇ ਜਿਵੇਂ ਮਰਜ਼ੀ ਪੈ ਜਾਓ, ਏਦਾਂ ਵੀ ਕਿ ਡਿੱਗ ਜਾਂਗੇ, ਜਵਾਕ ਥੋੜੀ ਉੱਤੇ ਚੜਾਉਣੇ ਆ ਜਿਹੜੇ ਡਿੱਗ ਜਾਣਗੇ, ਹਨਾ?
ਹੂੰ
ਜਿਹਨੂੰ ਪਤਾ ਉਹੀ ਚੜੂ। ਨਜ਼ਾਰੇ ਨਾਲ ਸੌ, ਟੌਰ ਨਾਲ ਇੱਥੇ ਪੈ ਜਾਓ, ਪਰ ਗੱਦਾ ਅੰਦਰ ਆ।
ਖੁੱਬਦਾ ਇਹ ਘਾਹ ਹਨਾ।
ਥੋੜਾ ਥੋੜਾ।
ਜਿਹੜੀ ਹੋਈ ਆ।
ਇਹ ਤੁਹਾਨੂੰ ਮੈਂ ਘਰ ਵਿਖਾ ਕੇ ਲਿਆਉਣਾ, ਪੌੜੀਆਂ ਤੇ ਚੜ੍ਹ ਲੈਣ ਦਿਓ ਮੈਨੂੰ, ਠੀਕ ਆ? ਤੁਹਾਨੂੰ ਜਿਹੜਾ ਜਸਕਰਨ ਨੇ ਬਣਾਇਆ ਘਰ, ਬਹੁਤ ਕੁਛ ਵਿਚਾਰਾ ਲੈ ਕੇ ਆਇਆ, ਕੁਰਸੀਆਂ ਲੈ ਕੇ ਆਇਆ, ਘਾਹ ਲੈ ਕੇ ਆਇਆ, ਹਰੇਕ ਚੀਜ਼ ਹੀ ਤੁਹਾਨੂੰ ਮੈਂ ਵਿਖਾਉਣਾ ਵਾ, ਠੀਕ ਆ? ਤੇ ਟਾਈਮ ਪੀਸ ਵਿਚਾਰੇ ਨੇ ਐਨ ਵਧੀਆ ਬਣਾਉਣ ਦੀ ਕੋਸ਼ਿਸ਼ ਜਿੰਨੀ ਵੀ ਹੋ ਸਕੀ ਤੇ ਇਹਨੇ ਕੀਤੀ ਆ। ਚਲੋ ਜੀ, ਇਹਦੇ ਘਰ ਤੇ ਆਪਾਂ ਆ ਗਏ ਆ। ਇੱਧਰ ਰੱਜੀ ਬੈਠੀ ਹੋਈ ਆ ਹਵਾ ਹਾਰੇ। ਉਹ ਬੱਲੇ ਬੱਲੇ, ਬੜੀ ਉਚਾਈ ਹੋ ਗਈ, ਦੇਖ ਲਓ ਤੁਸੀਂ ਵੇਖ ਹੀ ਸਕਦੇ ਆ ਉਚਾਈ, ਠੀਕ ਆ? ਉਹਦੇ ਤੋਂ ਵੀ ਉੱਚਾ ਹੋ ਗਿਆ ਕੋਠੀ ਤੋਂ। ਦੋ ਕੁਰਸੀਆਂ ਪਈਆਂ ਵਾ, ਕੋਈ ਵੀ ਬਹਿ ਜਵੇ। ਲਓ ਜੀ, ਤੁਹਾਨੂੰ ਮੈਂ ਬਹਿ ਕੇ ਵਿਖਾਤਾ, ਠੀਕ ਹੈ? ਗੱਲਾਂ ਬਾਤਾਂ ਜੋ ਵੀ ਕਰਨੀਆਂ ਮਾਰ ਲਓ। ਫਿਰ ਇਹ ਦਰਵਾਜ਼ਾ ਇਹਨਾਂ ਦਾ, ਇਹ ਟਾਈਮ ਪੀਸ ਆ ਛੋਟੂ ਜਿਹਾ। ਹੈਂ, ਲੈ ਬਈ ਲੈ, ਅੰਦਰ ਵੀ ਘਾਹ, ਰੁੱਖ ਵੀ ਲਾਏ ਹੋਏ, ਲਾਈਟ ਵੀ ਲਾਈ ਹੋਈ ਤੇ ਉਹ ਵੀ ਲਾਇਆ ਹੋਇਆ।
ਸੱਚੀ ਗੁਰੂਆ, ਪਹਿਲਾਂ ਮੈਂ ਜਿਹੜੀ ਸੱਚੀ ਮੈਂ ਗੱਲ ਦੱਸਾਂ ਨਾ,
ਹਾਂਜੀ।
ਸਾਰਾ ਕੁਛ ਹੀ ਲਾਇਆ ਯਾਰ। ਇੱਕ ਅਸਲ ਚ ਬੋਲਾਂ, ਇਹ ਆਉਂਦੀ ਉਹ ਲਗਜ਼ਰੀ ਜੀ ਫੀਲਿੰਗ ਇੱਕ ਹਵਾ ਵਿੱਚ ਦੀ ਆਉਣ ਡਈ। ਸੱਚੀ ਦੱਸਦਾ ਬਈ, ਇੰਨਾ ਘੈਂਟ ਮਜ਼ਾ ਆਉਣ ਡਿਆ ਨਾ ਅੰਦਰ। ਇੱਕ Tree House ਦੇ ਉੱਤੇ ਪਏ ਆ ਤੇ ਉੱਤੋਂ ਬਾਲਕਣੀ ਵੀ ਹੈਗੀ ਆ, ਇਹ ਨਹੀਂ ਕਿ ਬਾਹਰ ਖੜਨ ਨੂੰ ਬਹਿਣ ਨੂੰ ਕੁਛ ਨਹੀਂ। ਹੁਣ ਆਪਾਂ ਉਹ ਵੀ ਬਣਾਤੀ ਆ, ਪਹਿਲਾਂ ਉਹ ਨਹੀਂ ਪ੍ਰਬੰਧ ਹੈਗਾ, ਕੱਲਾ ਅੰਦਰ ਹੀ ਬਹਿ ਸਕਦੇ ਸੀਗੇ, ਹੁਣ ਆਪਾਂ ਬਾਹਰ ਵੀ ਬਹਿ ਸਕਦੇ ਆ ਤੇ ਅੰਦਰ ਵੀ। ਸੱਚੀ ਯਾਰ, ਇੰਨਾ ਮਜ਼ਾ ਆਉਂਦਾ ਨਾ, ਬਿਆਨ ਨਹੀਂ ਵਿੱਚ ਕਰ ਸਕਦਾ। ਸੱਚ ਤੁਸੀਂ ਦੱਸਿਓ ਬਈ। ਹੁਣ ਆਪਾਂ ਵਲੌਗ the and ਕਰਨ ਲੱਗੇ ਆ। ਜੇ ਤੁਹਾਨੂੰ ਵਧੀਆ ਲੱਗਾ ਵਲੌਗ, ਕਰਦਾ ਐਂਡ, ਜੇ ਤੁਹਾਨੂੰ ਵਧੀਆ ਲੱਗਾ ਵਲੌਗ ਤੇ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲੇ ਦੱਸਿਓ ਵੀ ਇਹ Tree House 'ਚ ਹੋਰ ਕੀ ਇਹੋ ਜਿਹਾ ਇੰਟਰਸਟਿੰਗ ਕਰੀਏ। ਤੇ ਬਾਕੀ ਜੇ ਵਧੀਆ ਲੱਗਾ ਵਲੌਗ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੇ ਘੈਂਟ ਜਿਹੇ ਵਲੌਗ ਦੇ ਨਾਲ। ਬਾਏ।